ਕਿ ਪੁੱਤਰ ਕਿਸ ਤਰ੍ਹਾਂ ਮਿਲਣਗੇ। ਹਰ ਕਿਸੇ ਨੂੰ ਪੁੱਤਰ ਚਾਹੀਦਾ ਹੈ। ਵੀਡੀਓ ਨੂੰ ਸਕਿਪ ਨਾ ਕਰਨਾ, ਪੂਰੇ ਐਂਡ ਤੱਕ ਦੇਖਣਾ। ਪੁੱਤਰ ਕਿਸ ਤਰ੍ਹਾਂ ਮਿਲੇਗਾ, ਕਿਸ ਸ਼ਬਦ ਦੇ ਨਾਲ ਮਿਲੇਗਾ, ਸਾਰਾ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਕੀ ਰਹਿਤ ਮਰਿਆਦਾ ਉਹ ਸ਼ਬਦ ਦੀ, ਕਿਸ ਤਰ੍ਹਾਂ ਕਰਨਾ ਪਏਗਾ। ਇੱਕ ਦਫਾ ਕਰਨ ਦੇ ਨਾਲ ਹੀ, ਪੱਚੀ ਦਿਨ ਕਰਨ ਦੇ ਨਾਲ ਹੀ ਤੇ ਕੁਝ ਦਿਨ ਕਰਨ ਦੇ ਨਾਲ ਹੀ ਪੁੱਤਰ ਦੀ ਦਾਤ ਮਿਲ ਜਾਏਗੀ। ਕੀ ਇਹ ਹੋ ਸਕਦਾ ਵਾਕਈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜੇਕਰ ਐਸਾ ਸ਼ਬਦ ਦਿੱਤਾ ਹੈ ਤੇ ਹੋ ਸਕਦਾ ਕਿ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਐਮ ਐਸ ਜੀ ਕਲਿੱਪਸ ਦੇ ਵਿੱਚ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ GOHAR. ਪੁੱਤਰ ਹਰ ਕਿਸੇ ਨੂੰ ਚਾਹੀਦੇ ਨੇ, ਚਾਹੇ ਸਮਾਜ ਨੂੰ ਅੱਗੇ ਵਧਾਉਣ ਦੇ ਲਈ, ਚਾਹੇ ਆਪਣੇ ਪਰਿਵਾਰ ਦਾ ਵੰਸ਼ ਅੱਗੇ ਵਧਾਉਣ ਦੇ ਲਈ। ਪੁੱਤਰਾਂ ਤੋਂ ਬਗੈਰ ਜਹਾਨ ਸੁੰਨੇ, ਸਮਾਜ ਸੁੰਨਾ। ਪੁੱਤਰਾਂ ਤੋਂ ਬਗੈਰ ਮਾਵਾਂ ਦੀਆਂ ਖੁਸ਼ੀਆਂ ਸੁੰਨੀਆਂ ਤੇ ਪੁੱਤਰਾਂ ਤੋਂ ਬਗੈਰ ਹਰ ਇੱਕ ਚਾਹ ਸੁੰਨੀ ਹੋ ਜਾਂਦੀ ਹੈ, ਕਿਉਂਕਿ ਪੁੱਤਰ ਹੀ ਨੇ ਜੋ ਵੰਸ਼ ਨੂੰ ਅੱਗੇ ਵਧਾਉਂਦੇ ਨੇ। ਦੀਵੇ ਦੀ ਇੱਕ ਰੋਸ਼ਨੀ ਦੇ ਨਾਲ ਹਨੇਰੇ ਦੇ ਨਾਲ ਭਰਿਆ ਹੋਇਆ ਕਮਰਾ ਰੋਸ਼ਨ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਇੱਕ ਪੁੱਤਰ ਦੀ ਦਾਤ ਮਿਲਣ ਦੇ ਨਾਲ ਸਾਰਾ ਘਰ ਰੋਸ਼ਨਾਈ ਦੇ ਨਾਲ ਭਰ ਜਾਂਦਾ ਹੈ। ਐਸਾ ਇਲਮਦਾਰ ਬੰਦੇ ਕਹਿੰਦੇ ਨੇ। ਤੇ ਸਿਆਣਿਆਂ ਦਾ ਕਹਿਣਾ ਹੈ, ਦੁੱਧ ਤੇ ਪੁੱਤ, ਜਿਹਦੇ ਘਰ ਦੇ ਵਿੱਚ ਦੁੱਧ ਬੇਸ਼ੁਮਾਰ ਹੋਵੇ, ਉਸ ਘਰ ਦੇ ਵਿੱਚ ਦੁੱਧ ਨੂੰ ਪੀਣ ਵਾਲਾ ਹੀ ਕੋਈ ਸੰਤਾਨ ਨਾ ਹੋਵੇ ਤਾਂ ਦੁੱਧ ਫਿਰ ਕਿਸੇ ਕੰਮ ਦਾ ਨਹੀਂ। ਚਾਹੇ ਜਿੰਨੇ ਮਰਜ਼ੀ ਕੁਇੰਟਲ ਦੁੱਧ ਰੋਜ਼ ਮੱਝਾਂ ਗਾਵਾਂ ਦੇਣ, ਬੇਸ਼ੁਮਾਰ ਦੇਣ, ਬੇਸ਼ੁਮਾਰ ਕੋਠੀਆਂ ਹਵੇਲੀਆਂ ਹੋਣ, ਪਰ ਜੇਕਰ ਪੁੱਤਰ ਹੀ ਨਹੀਂ ਤਾਂ ਫਿਰ ਦੁੱਧ ਕਿਸ ਕੰਮ ਦਾ? ਦੁੱਧ ਤੇ ਪੁੱਤ ਨਾਲ ਹੀ ਚੱਲਦੇ ਨੇ। ਦੂਧ ਪੂਤ ਕੇ ਦਵਈਆ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਵੀ ਮਹਾਰਾਜ ਕਹਿੰਦੇ ਨੇ ਕਿ ਦੁੱਧ ਤੇ ਪੁੱਤ ਦੀਆਂ ਦਾਤਾਂ ਦੇਣ ਵਾਲਾ ਉਹੀ ਪਰਿਪੂਰਨ ਪਰਮਾਤਮਾ ਹੈ। ਹੁਣ ਅੱਜ ਗੱਲ ਕਰਦੇ ਹਾਂ ਕਿ ਪੁੱਤਰ ਕਿਸ ਤਰ੍ਹਾਂ ਮਿਲਣਗੇ। ਹਰ ਕਿਸੇ ਨੂੰ ਪੁੱਤਰ ਚਾਹੀਦਾ ਹੈ। ਵੀਡੀਓ ਨੂੰ ਸਕਿਪ ਨਾ ਕਰਨਾ, ਪੂਰੇ ਐਂਡ ਤੱਕ ਦੇਖਣਾ। ਪੁੱਤਰ ਕਿਸ ਤਰ੍ਹਾਂ ਮਿਲੇਗਾ, ਕਿਸ ਸ਼ਬਦ ਦੇ ਨਾਲ ਮਿਲੇਗਾ, ਸਾਰਾ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਕੀ ਰਹਿਤ ਮਰਿਆਦਾ ਉਹ ਸ਼ਬਦ ਦੀ, ਕਿਸ ਤਰ੍ਹਾਂ ਕਰਨਾ ਪਏਗਾ। ਇੱਕ ਦਫਾ ਕਰਨ ਦੇ ਨਾਲ ਹੀ, ਪੱਚੀ ਦਿਨ ਕਰਨ ਦੇ ਨਾਲ ਹੀ ਤੇ ਕੁਝ ਦਿਨ ਕਰਨ ਦੇ ਨਾਲ ਹੀ ਪੁੱਤਰ ਦੀ ਦਾਤ ਮਿਲ ਜਾਏਗੀ। ਕੀ ਇਹ ਹੋ ਸਕਦਾ ਵਾਕਈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜੇਕਰ ਐਸਾ ਸ਼ਬਦ ਦਿੱਤਾ ਹੈ ਤੇ ਹੋ ਸਕਦਾ ਕਿ ਨਹੀਂ? ਇਹਦੇ ਵਿੱਚ ਅਸੀਂ ਕਿੰਤੂ ਪਰੰਤੂ ਵੀ ਨਹੀਂ ਕਰ ਸਕਦੇ, ਕਿਉਂਕਿ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੈ। ਕਿਸੇ ਹੋਰ ਗੁਰੂ ਦਾ ਹੋਵੇ ਤਾਂ ਤਰਕ ਥੋੜੀ ਜਿਹੀ ਤਰਕ ਕਰ ਲਈਏ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਐਸਾ ਸ਼ਬਦ ਦੇ ਦਿੱਤਾ ਪੁਰਾਣਿਕ ਗ੍ਰੰਥਾਂ ਦੇ ਵਿੱਚ, ਪੁਰਾਣਿਕ ਪੋਥੀਆਂ ਦੇ ਵਿੱਚ। ਉਹ ਸਾਰੇ ਪ੍ਰਮਾਣ ਪੁਰਾਣਿਕ ਪੋਥੀਆਂ ਦੇ ਵਿੱਚੋਂ ਲਏ ਗਏ ਨੇ। ਕਿਸ ਤਰ੍ਹਾਂ ਸ਼ਹੀਦਾਂ ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ਼ਬਦਾਂ ਦਾ ਸਾਰ ਕੱਢਿਆ, ਉਸ ਦੇ ਮਹਾਤਮ ਦੱਸੇ।
ਹੁਣ ਵਕਤ ਨੂੰ ਜ਼ਾਇਆ ਨਾ ਕਰਦਿਆਂ ਐਸੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਕਰ ਦਿੱਤੇ ਸ਼ਹੀਦਾਂ ਸਿੰਘਾਂ ਨੇ, ਜੋ ਕਿ ਪੁਰਾਣੇ ਗ੍ਰੰਥਾਂ ਦੇ ਵਿੱਚ ਤੱਥ ਮਿਲਦੇ ਨੇ। ਪੁੱਤਰ ਤਾਂ ਹਰ ਕਿਸੇ ਨੂੰ ਚਾਹੀਦੇ ਨੇ। ਪੁੱਤਰਾਂ ਤੋਂ ਬਗੈਰ ਮੈਂ ਫੇਰ ਇੱਕ ਵਾਰੀ ਅਰਜ਼ ਕਰਾਂ, ਸਾਰਾ ਘਰ ਸੁੰਨਾ ਹੁੰਦਾ ਹੈ। ਪੁੱਤਰ ਦੀ ਐਸੀ ਕੀ ਜ਼ਰੂਰਤ ਹੈ? ਜ਼ਰੂਰਤ ਇਹ ਹੈ ਕਿ ਸਾਡਾ ਵੰਸ਼ ਅੱਗੇ ਵੱਧ ਸਕੇ, ਹੋਰ ਕੁਝ ਨਹੀਂ। ਪਰ ਕਈ ਦਫਾ ਪੁੱਤ ਕਪੁੱਤ ਵੀ ਨਿਕਲ ਆਉਂਦੇ ਨੇ, ਮਾਵਾਂ ਦੁਖੀ ਹੋ ਜਾਂਦੀਆਂ ਨੇ। ਮਾਵਾਂ ਕਹਿੰਦੀਆਂ ਨੇ ਐਸੇ ਪੁੱਤਰ ਜੰਮਣ ਨਾਲੋਂ ਮੈਂ ਬਾਂਝ ਚੰਗੀ। ਪਰ ਜੇਕਰ ਸ਼ਬਦ ਦੀ ਸ਼ਕਤੀ ਦੇ ਨਾਲ ਹੀ ਪੁੱਤਰ ਪੈਦਾ ਹੋਣ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਉਹ ਪੁੱਤਰ ਬੜੇ ਗੁਣਕਾਰੀ ਹੋਣਗੇ, ਉਹ ਪੁੱਤਰ ਬੜੇ ਬਲੀ ਹੋਣਗੇ, ਪੁੱਤਰ ਬੜੇ ਸੂਝਵਾਨ ਹੋਣਗੇ, ਪੁੱਤਰ ਬੜੇ ਵੱਡੇ ਗਿਆਨੀ ਹੋਣਗੇ, ਕਿਉਂਕਿ ਸ਼ਬਦ ਦੀ ਸ਼ਕਤੀ ਹੈ। ਇਹ ਕਿਸ ਤਰ੍ਹਾਂ ਹੋਏਗਾ? ਸ਼ਬਦ ਇੱਕ ਐਸੀ ਹਵਾ ਹੈ, ਸ਼ੁੱਧ ਹਵਾ ਜਿਸ ਨੂੰ ਕਹਿੰਦੇ ਆ, ਜੋ ਜਿਸ ਦਾ ਉਚਾਰਨ ਕਰਨ ਦੇ ਨਾਲ ਉਹ ਹਵਾ ਸੰਕੇਤ ਪਹੁੰਚਾਉਂਦੀ ਹੈ ਪਰਮਾਤਮਾ ਦੀ ਦਰਗਾਹ ਦੇ ਵਿੱਚ। ਸਰੀਰ ਤਾਂ ਜਾ ਨਹੀਂ ਸਕਦਾ ਉੱਥੋਂ ਤੱਕ, ਤੇ ਜਦ ਸਰੀਰ ਨਹੀਂ ਜਾ ਸਕਦਾ ਤੇ ਫਿਰ ਕੀ ਜਾਏਗਾ? ਹਵਾ ਜਾਏਗੀ, ਸਾਡੀ ਪੁਕਾਰ ਜਾਏਗੀ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾ ਦਰ ਸੁਣੀ ਪੁਕਾਰ। ਜਿਵੇਂ ਬਬੀਹਾ ਅੰਮ੍ਰਿਤ ਵੇਲੇ ਬੋਲਦਾ, ਜਦੋਂ ਸੁਆਂਤੀ ਬੂੰਦ ਉਸ ਨੂੰ ਚਾਹੀਦੀ ਹੈ, ਉਸ ਦਾ ਗਲਾ ਸੁੱਕਿਆ ਹੁੰਦਾ ਹੈ ਤੇ ਉਹ ਸੁਆਂਤੀ ਬੂੰਦ ਤੋਂ ਬਗੈਰ ਉਸ ਦੀ ਪਿਆਸ ਨਹੀਂ ਬੁਝ ਸਕਦੀ। ਪਰ ਜੇਕਰ ਬਬੀਹੇ ਦੀ ਆਵਾਜ਼ ਉਸ ਦਰਗਾਹ ਤੱਕ ਪਹੁੰਚ ਸਕਦੀ ਹੈ ਤੇ ਫਿਰ ਸਾਡੀ ਕਿਉਂ ਨਹੀਂ? ਮਨੁੱਖ ਤਾਂ ਸਿਰਮੌਰ ਜੂਨਾਂ ਦੇ ਵਿੱਚ ਆਉਂਦਾ ਹੈ ਤੇ ਇਹ ਹਵਾ ਹੀ ਹੁੰਦੀ ਹੈ ਜਿਹੜੀ ਹਵਾ ਪਰਮਾਤਮਾ ਤੱਕ ਸਾਡੀ ਗੱਲ ਪਹੁੰਚਾਉਂਦੀ ਹੈ। ਤੇ ਜਦ ਪਰਮਾਤਮਾ ਤੱਕ ਸਾਡੀ ਗੱਲ ਹਵਾ ਹੀ ਪਹੁੰਚਾਉਂਦੀ ਹੈ ਤਾਂ ਫਿਰ ਕਿਉਂ ਨਾ ਹਵਾ ਦੇ ਨਾਲ ਆਪਣਾ ਮੇਲ ਜੋਲ ਰੱਖਿਆ ਜਾਵੇ। ਕਰਨਾ ਕੁਝ ਨਹੀਂ ਹੈ, ਜਿਵੇਂ ਸਵਾਸ ਚੱਲ ਰਹੇ ਨੇ, ਸਵਾਸਾਂ ਦੇ ਉੱਤੇ ਸ਼ਬਦ ਨੂੰ ਟਿਕਾ ਦੇਣਾ ਹੈ। ਜਿੱਦਾਂ ਅੱਜ ਸਵਾਸਾਂ ਦੇ ਉੱਤੇ ਸ਼ਬਦ ਟਿਕ ਜਾਵੇ ਤੇ ਮਹਾਰਾਜ ਕਹਿੰਦੇ ਨੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ। ਉਹ ਸਵਾਸ ਬਿਰਥੇ ਜਾਣ ਹੀ ਨਹੀਂ ਦੇਣੇ। ਜਦ ਸਵਾਸ ਹੀ ਨਹੀਂ ਬਿਰਥੇ ਜਾਣਗੇ ਤਾਂ ਫਿਰ ਉਸ ਦਰਗਾਹ ਦੇ ਵਿੱਚ ਸਾਡੀ ਆਵਾਜ਼ ਪਹੁੰਚ ਜਾਵੇਗੀ। ਜਦ ਦਰਗਾਹ ਦੇ ਵਿੱਚ ਆਵਾਜ਼ ਪਹੁੰਚ ਗਈ ਫਿਰ ਚਾਹੇ ਜੋ ਮਰਜ਼ੀ ਮੰਗ ਲਈਏ। ਹੁਣ ਪੁੱਤਰ ਦੇ ਤਾਲੁਕਾਤ ਕਿਹੜੇ ਸ਼ਬਦ ਨੇ ਜੋ ਪੁੱਤਰ ਦਬਾ ਦਿੰਦੇ ਨੇ, ਜਿਨ੍ਹਾਂ ਦਾ ਜਾਪ ਕਰਨ ਦੇ ਨਾਲ ਪੁੱਤਰ ਹੋ ਜਾਂਦੇ ਨੇ, ਜਿਨ੍ਹਾਂ ਦਾ ਜਾਪ ਕਰਨ ਦੇ ਨਾਲ ਘਰ ਦੇ ਵਿੱਚ ਖੁਸ਼ੀਆਂ ਸਾਰੇ ਪਾਸੇ ਛਾ ਜਾਂਦੀਆਂ ਨੇ ਕਿ ਇਹਨਾਂ ਘਰੇ ਪੁੱਤਰ ਹੋਇਆ, ਜਿਨ੍ਹਾਂ ਦਾ ਜਾਪ ਕਰਨ ਦੇ ਨਾਲ ਐਸੇ ਸ਼ਬਦ ਪਾਵਰਫੁਲ ਨੇ, ਆਪਣੇ ਆਪ ਦੇ ਵਿੱਚ ਬੜੀ ਹੀ ਸ਼ਕਤੀ ਰੱਖਦੇ ਹੈ। ਐਸੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਜੋ ਪੁੱਤਰ ਦਬਾਉਣ ਦੇ ਵਿੱਚ ਸਕਸ਼ਮ ਨੇ, ਜੋ ਪੁੱਤਰ ਦਬਾ ਦੇਣਗੇ, ਚਾਹੇ ਇਸ ਸ਼ਬਦ ਨੂੰ ਹਿੰਦੂ ਕਰ ਲੈਣ, ਮੁਸਲਮਾਨ ਕਰ ਲੈਣ, ਈਸਾਈ, ਬੋਧੀ, ਜੈਨੀ, ਕਿਸੇ ਵੀ ਫਿਰਕੇ ਦੇ, ਕਿਸੇ ਵੀ ਜਾਤ ਪਾਤ ਦੇ, ਕਿਸੇ ਵੀ ਮਜ਼ਹਬ ਦੇ ਪੁੱਤਰ ਮਿਲ ਜਾਣਗੇ।
ਕਿਹੜਾ ਐਸਾ ਸ਼ਬਦ ਕਿਹੜੇ ਰਾਗ ਦੇ ਵਿੱਚ ਦਰਜ ਹੈ? ਐਸਾ ਸ਼ਬਦ ਜੋ ਪੁੱਤਰ ਦਵਾ ਦਿੰਦਾ ਹੈ। ਕੀ ਇਦਾਂ ਹੋ ਸਕਦਾ ਹੈ? ਬਿਲਕੁਲ ਹੋ ਸਕਦਾ ਹੈ, ਇੱਕ ਹਜ਼ਾਰ ਪਰਸੈਂਟ ਹੋ ਸਕਦਾ ਹੈ। ਮੈਂ ਕਹਿੰਦਾ ਇੱਕ ਹਜ਼ਾਰ ਪਰਸੈਂਟ ਵੀ ਘੱਟ ਹੈ, ਜਿੰਨੀਆਂ ਮਰਜ਼ੀ ਜੀਰੋਆਂ ਪਿੱਛੇ ਲਾਈਆਂ ਜਾਣ, ਕਿਉਂਕਿ ਇਸ ਸ਼ਬਦ ਦਾ ਹਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਖੁਦ ਦਿੱਤਾ ਹੈ ਕਿ ਇਹ ਸ਼ਬਦ ਦੇ ਨਾਲ ਗਰਭ ਦੀ ਰੱਖਿਆ ਹੁੰਦੀ ਹੈ ਤੇ ਜਿਨ੍ਹਾਂ ਦਾ ਗਰਭ ਨਹੀਂ ਬਣਦਾ ਉਹਨਾਂ ਦਾ ਗਰਭ ਵੀ ਬਣ ਜਾਂਦਾ ਹੈ ਤੇ ਪੁੱਤਰ ਦੀ ਦਾਤ ਵੀ ਮਿਲ ਜਾਂਦੀ ਹੈ। ਕਿਹੜਾ ਸ਼ਬਦ? ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਗੁਆਰੇਰੀ ਰਾਗ ਹੈ, ਗਉੜੀ ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਐਸਾ ਸ਼ਬਦ ਦੇ ਦਿੱਤਾ, ਗਉੜੀ ਗੁਆਰੇਰੀ ਮਹੱਲਾ ਪੰਜਵਾਂ, ਜਿਨ ਕੀਤਾ ਮਾਟੀ ਤੇ ਰਤਨ, ਜਿਸ ਨੇ ਮਿੱਟੀ ਤੋਂ ਰਤਨ ਬਣਾ ਕੇ ਰੱਖ ਦਿੱਤਾ। ਗਰਭ ਮੈਂ ਰਾਖਿਆ ਜਿਨ ਕਰ ਜਤਨ, ਜਿਸ ਨੇ ਗਰਭ ਦੇ ਵਿੱਚ ਰੱਖਿਆ ਕਰ ਦਿੱਤੀ। ਜੇ ਗਰਭ ਨਹੀਂ ਸੀ ਹੁੰਦਾ ਤਾਂ ਉਸਨੇ ਗਰਭ ਬਣਾ ਦਿੱਤਾ। ਜਿਨ ਦੀਨੀ ਸੋਭਾ ਵਡਿਆਈ, ਤੇ ਉਸ ਪ੍ਰਭੂ ਨੇ ਗਰਭ ਦੇ ਵਿੱਚ ਰੱਖ ਕੇ ਵਡਿਆਈ ਬਖਸ਼ ਦਿੱਤੀ। ਕਿਸ ਦੀ? ਪੁੱਤਰ ਦੀ। ਤਿਸ ਪ੍ਰਭ ਕਉ ਆਠ ਪਹਿਰ ਧਿਆਈ, ਤੇ ਜਦ ਗਰਭ ਦੇ ਵਿੱਚ ਜਿਸ ਨੇ ਦਾਤ ਹੀ ਬਖਸ਼ ਦਿੱਤੀ ਪੁੱਤਰ ਦੀ, ਤੇ ਫਿਰ ਉਸ ਪ੍ਰਭੂ ਨੂੰ ਅੱਠੇ ਪਹਿਰ ਆਰਾਧਨਾ ਤਾਂ ਬਣਦਾ ਹੀ ਹੈ। ਰਮਈਆ ਰੇਨ ਸਾਧ ਜਨ ਪਾਵੋ, ਗੁਰ ਮਿਲੇ ਆਪਣਾ ਖਸਮ ਧਿਆਵੋ। ਰਹਾਉ। ਇੱਥੋਂ ਤੱਕ ਜਾਪ ਕਰਨਾ ਹੈ। ਗਉੜੀ ਗੁਆਰੇਰੀ ਮਹੱਲਾ ਪੰਜਵਾਂ, ਜਿਨ ਕੀਤਾ ਮਾਟੀ ਤੇ ਰਤਨ। ਮੈਂ ਫੇਰ ਇੱਕ ਦਫਾ ਬੋਲ ਦਿਆਂ, ਗਉੜੀ ਗੁਆਰੇਰੀ ਮਹੱਲਾ ਪੰਜਵਾਂ, ਜਿਨ ਕੀਤਾ ਮਾਟੀ ਤੇ ਰਤਨ, ਗੁਰ ਮਿਲੇ ਆਪਣਾ ਖਸਮ ਧਿਆਵੋ। ਰਹਾਉ ਤੱਕ, ਇੱਥੋਂ ਤੱਕ ਜਾਪ ਰੱਖਣਾ ਇਸ ਸ਼ਬਦ ਦਾ। ਹੁਣ ਕਿੰਨੇ ਦਿਨ ਕਰਨਾ? ਪੱਚੀ ਦਿਨ। ਕਿੰਨੀ ਵਾਰ ਕਰਨਾ? ਪੱਚੀ ਹਜ਼ਾਰ ਵਾਰ। ਤੇ ਸੋਮਵਾਰ ਸ਼ੁਰੂਆਤ ਕਰਨੀ ਹੈ ਇਸ ਸ਼ਬਦ ਦੀ, ਤੇ ਜਿਸ ਸੋਮਵਾਰ ਭੋਗ ਪਾਉਣਾ, ਜਿਸ ਦਿਨ ਪੱਚੀ ਹਜ਼ਾਰ ਹੋਣ ਲੱਗੇ, ਜਿਸ ਸੋਮਵਾਰ ਪੱਚੀ ਹਜ਼ਾਰ ਹੋਣ ਲੱਗੇ, ਉਸ ਸੋਮਵਾਰ ਗੁਰੂਦੁਆਰੇ ਜਾ ਕੇ ਦੇਗ ਕਰਾ ਕੇ ਤੇ ਉੱਥੇ ਹੀ ਜਾਪ ਕਰਕੇ ਤੇ ਭੋਗ ਪਾ ਦੇਣਾ। ਉਮੀਦ ਇਹ ਗੱਲ ਪਕੜ ਚ ਆ ਗਈ ਹੋਵੇਗੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ, ਜਿਨ ਕੀਤਾ ਮਾਟੀ ਤੇ ਰਤਨ, ਜਿਨ ਕੀਤਾ ਮਾਟੀ ਤੇ ਰਤਨ ਤੋਂ ਲੈ ਕੇ ਰਮਈਆ ਗੁਰ ਮਿਲੇ ਆਪਣਾ ਖਸਮ ਧਿਆਵੋ ਰਹਾਉ ਤੱਕ, ਇੱਥੋਂ ਤੱਕ ਜਾਪ ਕਰਨਾ। ਇਹ ਜੇਕਰ ਸ਼ਬਦ ਦਾ ਜਾਪ ਕਰ ਲਵਾਂਗੇ ਤੇ ਸਾਨੂੰ ਪੁੱਤਰ ਦੀ ਦਾਤ ਮਿਲ ਜਾਵੇਗੀ। ਉਹ ਪੁੱਤਰ ਜੋ ਪੁੱਤਰ ਸ਼ਬਦ ਦੇ ਨਾਲ ਪੈਦਾ ਹੋਇਆ, ਉਹ ਪੁੱਤਰ ਜੋ ਪੁੱਤਰ ਸ਼ਬਦ ਦੇ ਨਾਲ ਜਨਮਿਆ, ਤੇ ਐਸਾ ਗਿਆਨੀ ਵਿਦਵਾਨ ਤੇ ਯੁੱਗ ਪੁਰਸ਼ ਪੁੱਤਰ ਪੈਦਾ ਹੋਵੇਗਾ ਤੇ ਸੂਰਮਤਾਈ ਉਹਦੇ ਅੰਦਰ ਹੋਵੇਗੀ, ਐਸਾ ਐਸਾ ਪੁੱਤਰ ਪੈਦਾ ਹੋਵੇਗਾ। ਹੁਣ ਮੈਂ ਜ਼ਿਆਦੀਆਂ ਤੁਹਾਡੇ ਨਾਲ ਗੱਲਾਂ ਨਹੀਂ ਕਰਨੀਆਂ। ਇਸ ਸ਼ਬਦ ਦਾ ਤੁਸੀਂ ਜਾਪ ਰੱਖੋ ਪੱਚੀ ਦਿਨ।
ਪੱਚੀ ਹਜ਼ਾਰ ਵਾਰ ਅੰਮ੍ਰਿਤ ਵੇਲੇ ਕਰ ਲਓ, ਚਾਹੇ ਅੱਗੇ ਪਿੱਛੇ ਕਰ ਲਓ, ਜਿਸ ਵਕਤ ਵੀ ਵਕਤ ਲੱਗੇ, ਪਰ ਸੋਮਵਾਰ ਕਰੋ। ਸੋਮਵਾਰ ਦਿਨਾਂ ਦਾ ਵੀ ਪ੍ਰਭਾਵ ਹੁੰਦਾ। ਕਈ ਲੋਕੀ ਕਿੰਤੂ ਪਰੰਤੂ ਕਰਦੇ ਆ ਕਿ ਦਿਨ ਕਿਉਂ ਦੱਸ ਦਿੱਤੇ ਆ, ਪਰ ਦਿਨਾਂ ਦਾ ਵੀ ਪ੍ਰਭਾਵ ਹੁੰਦਾ। ਲੋ ਹੁਣ ਲੋਕ ਐਤਵਾਰ ਨੂੰ ਚੁਪਹਿਰਾ ਕੱਢਦੇ ਆ, ਕਿਉਂ ਕੱਢਦੇ ਆ, ਹਨਾ? ਲੋਕ ਬੜੇ ਕਿ ਕਿੰਤੂ ਪਰੰਤੂ ਕਰਦੇ। ਅਸੀਂ ਤਾਂ ਪ੍ਰਭੂ ਦਾ ਨਾਮ ਲੈਣਾ ਜਿਸ ਦਿਨ ਮਰਜ਼ੀ ਕਰੀਏ। ਤੇ ਇਸ ਵਾਸਤੇ ਇਹ ਸ਼ਬਦ ਦਾ ਜਾਪ ਰੱਖਿਆ ਜਾਏ, ਜੋ ਸ਼ਬਦ ਸਾਨੂੰ ਪੁੱਤਰ ਦਵਾ ਦੇਵੇਗਾ, ਜਿਸ ਸ਼ਬਦ ਦੇ ਨਾਲ ਸਾਡੀ ਮਨੋਕਾਮਨਾ ਪੂਰੀ ਹੋ ਜਾਏਗੀ ਪੁੱਤਰ ਪ੍ਰਾਪਤੀ ਦੀ। ਤੇ ਜਿੰਨੀਆਂ ਵੀ ਮਾਵਾਂ ਮੈਨੂੰ ਸੁਣ ਰਹੀਆਂ ਨੇ, ਜਿਨ੍ਹਾਂ ਦੇ ਨਵੇਂ ਵਿਆਹ ਹੋਏ ਨੇ, ਉਹ ਇਸ ਸ਼ਬਦ ਦਾ ਅਭਿਆਸ ਰੱਖਣ ਤਾਂ ਕਿ ਇਹ ਸ਼ਬਦ ਦਾ ਅਭਿਆਸ ਰੱਖ ਕੇ ਅਸੀਂ ਪੁੱਤਰ ਦੀ ਦਾਤ ਪ੍ਰਾਪਤ ਕਰ ਸਕੀਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਐਮ ਐਸ ਜੀ ਕਲਿੱਪਸ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ GOHAR, ਮੈਨੂੰ ਦਿਓ ਇਜਾਜ਼ਤ। ਫਿਰ ਅਗਲੇ ਸ਼ਬਦ ਦੀ ਪੇਸ਼ਕਾਰੀ ਜ਼ਰੂਰ ਕਰਾਂਗੇ ਬਹੁਤ ਜਲਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।